ਹਰ ਕੋਈ ਪੈਸਾ ਕਮਾਉਣ ਦੀ ਹੋੜ ਦੇ ਵਿੱਚ ਲੱਗਿਆ ਹੋਇਆ ਹੈ, ਬੇਸ਼ੱਕ ਤਰੀਕਾ ਕਿੰਨਾ ਹੀ ਗਲਤ ਕਿਉਂ ਨਾ ਹੋਵੇ, ਪਰ ਅਜਿਹੇ ਵਿੱਚ ਵੀ ਇਮਾਨਦਾਰੀ ਹਜੇ ਪੂਰੀ ਤਰ੍ਹਾਂ ਦੇ ਨਾਲ ਜਿਹੜੀ ਹੈ ਉਹ ਮੁੱਕੀ ਨਹੀਂ ਹੈ। ਇਸ ਦੀ ਮਿਸਾਲ ਸੋਨੂ ਨਾਮ ਦੇ ਇਸ ਵਿਅਕਤੀ ਨੇ ਪੇਸ਼ ਕੀਤੀ ਹੈ, ਜੋ ਕਿ ਗੁਰਦਾਸਪੁਰ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਬਾਹਰ ਟਿੱਕੀ ਬਰਗਰ ਦੀ ਰੇਹੜੀ ਲਗਾਉਂਦਾ ਹੈ। 3 ਦਿਨ ਪਹਿਲਾਂ ਹੀ ਸੋਨੂ ਦੀ ਰੇਹੜੀ ਤੇ ਪਿੰਡ ਖੋਖਰ ਦਾ ਕਮਲਜੀਤ ਸਿੰਘ, ਜੋ ਕਿ ਦੁੱਧ ਦਾ ਵਪਾਰ ਕਰਦਾ ਹੈ, ਬਰਗਰ ਖਾ ਰਿਹਾ ਸੀ ਤੇ ਜਾਂਦੇ ਜਾਂਦੇ ਉੱਥੇ 30,000 ਰੁਪਏ ਸੁੱਟ ਗਿਆ। ਕਾਫੀ ਲੱਭਣ ਤੋਂ ਵੀ ਜਦੋਂ ਪੈਸੇ ਨਾ ਮਿਲੇ ਤਾਂ ਅੱਜ ਉਹ ਸ਼ਹਿਰ ਆਇਆ ਤੇ ਮੁੜ ਤੋਂ ਸੋਨੂ ਦੀ ਰੇਹੜੀ ਤੇ ਗਿਆ ਤੇ ਪੈਸੇ ਬਾਰੇ ਪੁੱਛਿਆ ਤਾਂ ਸੋਨੂ ਨੇ ਤੁਰੰਤ ਪੈਸੇ ਕੱਢ ਕੇ ਉਸ ਨੂੰ ਫੜਾ ਦਿੱਤੇ। ਕਮਲਜੀਤ ਸਿੰਘ ਨੇ ਦੱਸਿਆ ਕਿ ਇਹ ਪੈਸੇ ਉਸ ਵੱਲੋਂ ਜਿਹੜੇ ਨੇ ਦੁੱਧ ਵੇਚ ਕੇ ਇਕੱਠੇ ਕੀਤੇ ਗਏ ਸਨ ਅਤੇ ਇਹਨਾਂ ਦੀ ਗੱਥੀ ਬਣਾ ਕੇ ਉਸ ਦੇ ਵੱਲੋਂ ਰਬੜ ਲਗਾ ਕੇ ਜੇਬ ਦੇ ਵਿੱਚ ਉਸ ਦੇ ਪਈ ਸੀ, ਜੋ ਕਿ ਪਤਾ ਨਹੀਂ ਲੱਗਿਆ ਕਿ ਕਦੋਂ ਸੋਨੂ ਦੀ ਰੇਹੜੀ ਤੇ ਡਿੱਗ ਪਈ। ਤੇ ਉੱਥੇ ਹੀ ਉਸਨੇ ਸੋਨੂ ਦੀ ਇਮਾਨਦਾਰੀ ਦੀ ਵੀ ਪ੍ਰਸ਼ੰਸਾ ਕੀਤੀ ਹੈ ਤੇ ਉੱਥੇ ਹੀ ਸੋਨੂ ਨੇ ਦੱਸਿਆ ਹੈ ਕਿ ਜਦੋਂ ਉਸ ਨੂੰ ਪੈਸੇ ਮਿਲੇ ਤਾਂ ਉਸਨੇ ਕਿਸੇ ਨਾਲ ਗੱਲ ਨਹੀਂ ਕੀਤੀ, ਕਿਉਂਕਿ ਪੈਸੇ ਬਾਰੇ ਸੁਣ ਕੇ ਕਿਸੇ ਦਾ ਵੀ ਦਿਲ ਜਿਹੜਾ ਹੈ ਉਹ ਬੇਈਮਾਨ ਹੋ ਸਕਦਾ ਹੈ ਅਤੇ ਕੋਈ ਵੀ ਆਪਣੇ ਆਪ ਨੂੰ ਇਸ ਦਾ ਮਾਲਕ ਸਾਬਤ ਕਰਨ ਦੀ ਕੋਸ਼ਿਸ਼ ਕਰ ਸਕਦਾ ਹੈ। ਤੇ ਉਸਨੇ ਇਸ ਪੈਸੇ ਜਿਹੜੇ ਇਸ ਨੂੰ ਮਿਲੇ ਨੇ ਉਹ ਵੱਖਰੀ ਹੀ ਥਾਂ ਤੇ ਰੱਖ ਦਿੱਤੇ ਤੇ ਸੋਚਿਆ ਕਿ ਜ਼ਰੂਰ ਜਿਸ ਦੇ ਪੈਸੇ ਹੋਣਗੇ ਉਸ ਕੋਲ ਬਰਗਰ ਖਾਣ ਆਵੇਗਾ ਜਾਂ ਫਿਰ ਖਾ ਕੇ ਗਿਆ ਹੋਵੇਗਾ। ਤੇ ਇਸ ਦੇ ਲਈ ਉਸਨੇ ਅਸਲੀ ਮਾਲਕ ਇਸ ਨੂੰ ਜਿਹੜਾ ਹੈ ਲੱਭਣ ਦੇ ਵਿੱਚ ਸੋਚ ਦੇ ਵਿੱਚ ਇਹ ਪੈਸੇ ਜਿਹੜੇ ਨੇ ਉਸਨੇ ਆਪਣੇ ਕੋਲ ਰੱਖ ਲਏ। ਤੇ ਜਦ ਕਮਲਜੀਤ ਜਿਹੜਾ ਹੈ, ਕਮਲਜੀਤ ਅੱਜ ਉਸਦੇ ਕੋਲ ਪਹੁੰਚਿਆ ਤਾਂ ਪੈਸੇ ਬਾਰੇ ਉਸਨੇ ਪੁੱਛਿਆ ਤਾਂ ਉਹ ਸਮਝ ਗਿਆ ਕਿ ਇਹ ਪੈਸੇ ਇਹਨਾਂ ਦੇ ਹੀ ਨੇ ਤੇ ਤੁਰੰਤ ਉਸਨੇ ਉਸ ਨੂੰ ਵਾਪਸ ਕਰ ਦਿੱਤੇ। ਤੇ ਸੋਨੂ ਨੇ ਦੱਸਿਆ ਕਿ ਉਸਨੇ ਗਿਣੇ ਵੀ ਨਹੀਂ ਕਿ ਇਹ ਕਿੰਨੇ ਪੈਸੇ ਨੇ, ਪਰ ਉਸਨੂੰ ਇਹ ਅੰਦਾਜ਼ਾ ਹੈ ਸੀ ਕਿ ਇਹ 30-40 ਹਜ਼ਾਰ ਰੁਪਏ ਦੇ ਕਰੀਬ ਰਕਮ ਜਿਹੜੀ ਹੈ ਉਹ ਹੋਵੇਗੀ।
ਮੇਰਾ ਨਾਮ ਹੈ ਕਵਲਜੀਤ ਸਿੰਘ, ਪਿੰਡ ਮੇਰਾ ਖੋਖਰ ਆ। ਪਰਸੋਂ ਅਸੀਂ ਭਾਜੀ ਦੀ ਦੁਕਾਨ ਤੇ ਨਾ ਬਰਗਰ ਖਾਧਾ ਸੀ ਕੋਈ 11-12 ਵਜੇ ਨਾਲ। ਉਸ ਟਾਈਮ ਸਾਡਾ 25-30 ਹਜ਼ਾਰ ਰੁਪਈਆ ਭਾਜੀ ਦੀ ਦੁਕਾਨ ਤੇ ਡਿੱਗ ਪਿਆ। ਅਸੀਂ ਮੁੜ ਕੇ ਦੇਖਿਆ ਨਹੀਂ, ਅਸੀਂ ਜਾ ਕੇ ਘਰ ਜਾ ਕੇ ਦੇਖਿਆ ਤੇ ਫਿਰ ਕੱਲ੍ਹ ਤਾਂ ਸਾਡੇ ਕੋਲ ਆਇਆ ਨਹੀਂ ਗਿਆ। ਫਿਰ ਅੱਜ ਆ ਕੇ ਪਤਾ ਕੀਤਾ ਤੇ ਭਾਜੀ ਹੁਣੇ ਕਹਿੰਦੇ ਤੁਹਾਡੀ ਪੇਮੈਂਟ ਸਾਡੇ ਕੋਲ ਪਈ ਆ, ਉਹਨਾਂ ਨੇ ਬਾਈ ਸਾਨੂੰ ਵਾਪਸ ਕੀਤੀ ਆ।
ਲੱਗਦਾ ਅੱਜ ਕੱਲ੍ਹ ਜਿੱਥੇ ਲੋਕੀ 100 ਰੁਪਏ ਦੇ ਵੀ
ਨਹੀਂ ਭਾਜੀ, ਅੱਜ ਕੱਲ੍ਹ ਇਮਾਨਦਾਰੀ ਬਹੁਤ ਘੱਟ ਮਿਲਦੀ ਆ। ਬਾਕੀ ਕੀ ਕਹਿੰਦੇ ਹੁੰਦੇ ਆ ਵੀ ਭਾਜੀ ਉਹਨਾਂ ਨਾਲ ਉੱਦਾਂ ਸ਼ੁਰੂ ਤੋਂ ਪਿਆਰ ਆ, ਇਸੇ ਗੌਰਮੈਂਟ ਸਕੂਲੇ ਪੜ੍ਹੇ ਆ, ਭਾਜੀ ਉਹਨਾਂ ਨਾਲ ਸ਼ੁਰੂ ਤੋਂ ਖਾਂਦੇ ਪੀਂਦੇ ਰਹੇ ਆ, ਇਹੋ ਜਿਹੀ ਗੱਲ ਨਹੀਂ ਕੋਈ ਵੀ। ਪਰ ਚਲੋ ਕਹਿੰਦੇ ਇਮਾਨਦਾਰੀ ਦਾ ਪੈਸਾ ਜਿਹੜਾ ਉਹ ਕਦੇ ਨਾ ਕਦੇ ਵਾਪਸ ਆ ਜਾਂਦਾ। ਬਾਕੀ ਮੈਂ ਭਾਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਮੈਨੂੰ ਪੇਮੈਂਟ ਵਾਪਸ ਕੀਤੀ ਆ।
ਜੀ, ਮੇਰਾ ਨਾਮ ਸੋਨੂ ਹੈ, ਮੈਂ ਬਰਗਰ ਦਾ ਕੰਮ ਕਰਨਾ ਜੀ।
ਤੇ ਕੀ ਗੱਲਬਾਤ ਹੋਈ ਸੀ ਜਦੋਂ ਇਹ ਆਏ ਸੀਗੇ ਭਾਜੀ?
ਪਤਾ ਨਹੀਂ ਭਾਜੀ, ਇਹਨਾਂ ਨੇ ਬਰਗਰ ਖਾਧਾ ਮੇਰੇ ਕੋਲ, ਇਹਨਾਂ ਦੇ ਪੈਸੇ ਡਿੱਗ ਗਏ। ਆਂਟੀ ਨੇ ਮੈਨੂੰ ਕਿਹਾ ਮੇਰੇ ਪੈਸੇ ਡਿੱਗ ਗਏ ਕਿਸੇ ਦੇ, ਮੈਂ ਚੁੱਕ ਕੇ ਰੱਖਤੇ ਉੱਥੇ ਸਾਈਡ ਤੇ ਕਰਕੇ। ਬਸ ਮੁੜ ਕੇ ਆ ਭਾਜੀ ਹੁਣੀ ਆਏ ਆ ਮੇਰੇ ਕੋਲ ਦੋਵਾਂ ਤਿੰਨਾਂ ਦਿਨਾਂ ਬਾਅਦ ਤੇ ਪੈਸੇ ਦੇ ਦਿੱਤੇ ਆਪਾਂ।
ਤੁਹਾਨੂੰ ਪਤਾ ਸੀਗਾ ਵੀ ਇਹ ਕੌਣ ਨੇ ਜਾਂ ਕਿੱਥੋਂ ਆਏ?
ਨਹੀਂ ਭਾਜੀ, ਨਹੀਂ, ਮੈਨੂੰ ਕੋਈ ਨਹੀਂ ਪਤਾ।
ਤੇ ਫਿਰ ਤੁਸੀਂ ਜਾਂ ਕੋਈ ਵੇਟ ਕਰਦੇ ਰਹੇ ਇਹਨਾਂ ਦੀ?
ਹਾਂਜੀ ਭਾਜੀ, ਆਪਾਂ ਰੋਲਾ ਨਹੀਂ ਪਾਇਆ, ਕਿਹਨੂੰ ਰੋਲਾ ਪਾਉਂਦੇ ਤੇ ਕਿਸੇ ਨੇ ਕਹਿਣਾ ਮੇਰੇ ਆ, ਕਿਸੇ ਨੇ ਕਹਿਣਾ ਮੇਰੇ ਆ ਜੀ। ਇਸੇ ਕਰਕੇ ਅਸੀਂ ਚੁੱਪ ਕਰਕੇ ਰਹਿ ਗਏ ਜੀ। ਪਰ ਸਾਨੂੰ ਇਹ ਵੀ ਨਹੀਂ ਪਤਾ ਵੀ ਕਿੰਨੇ ਪੈਸੇ।
ਮਤਲਬ ਪੂਰੀ ਇਮਾਨਦਾਰੀ ਦੇ ਨਾਲ ਜਿੰਨੇ ਪੈਸੇ ਹੈਗੇ ਸਾਰੇ?
ਅਸੀਂ ਨਹੀਂ ਗਿਣੇ, ਕੁਛ ਨਹੀਂ ਕੀਤਾ, ਅਸੀਂ ਉਤਰਾ ਦੇ ਉਤਰੇ ਰੱਖ ਛੱਡੇ।
ਜਿੱਥੇ ਅੱਜ ਕੱਲ੍ਹ ਲੋਕ 150 ਰੁਪਏ ਪਿੱਛੇ ਵੀ ਬੇਈਮਾਨ ਹੋ ਜਾਂਦੇ ਆ।
ਹਾਂਜੀ ਭਾਜੀ, ਮੇਰੇ ਕੋਲ ਰਸ਼ ਹੁੰਦਾ ਨਾ, ਤੇ ਜੇ ਕੋਈ ਚੁੱਕ ਕੇ ਲੈ ਜਾਂਦਾ ਤੇ ਫਿਰ ਉਹਦੀ ਤੇ ਸਾਨੂੰ ਤੇ ਪਤਾ ਨਹੀਂ ਲੱਗਣਾ ਜੀ ਕਿਹੜਾ ਲੈ ਗਿਆ ਜੀ।
ਕਿੱਦਾਂ ਮਨ 'ਚ ਆਇਆ ਕਿ ਪੈਸੇ ਵਾਪਸ ਦੇਣੇ?
ਨਹੀਂ ਭਾਜੀ, ਜਿਹਦੇ ਪੈਸੇ ਉਹਦੇ ਦੇਣੇ, ਸਾਨੂੰ ਮਾਲਕ ਨੇ ਬੜੀ ਕਿਰਪਾ ਵਾ ਵੀ ਅਸੀਂ ਰੋਟੀ ਖਾ ਰਹੇ ਰੱਜ ਕੇ ਇੱਥੇ।